ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੋਲੀ ਵੱਲੋਂ ਪੱਤਰਕਾਰਾਂ ਤੇ ਹੋਏ ਪਰਚੇ ਦੇ ਵਿਰੋਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਤੇ ਪਰਮਜੀਤ ਸਿੰਘ ਸੋਹਲੀ ਨੇ ਕਿਹਾ ਕਿ ਪੱਤਰਕਾਰਾਂ ਤੇ ਹਮਲਾ ਕਰਨਾ ਨਿੰਦਣਯੋਗ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੂਰ ਅੰਦੇਸ਼ੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਉਹਨਾਂ ਕਿਹਾ ਕਿ ਪੱਤਰਕਾਰੀ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਉਹਨਾਂ ਨੇ ਪੱਤਰਕਾਰਾਂ ਤੇ ਹੋਏ ਪਰਚੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ।
ਭਗਵੰਤ ਸਿੰਘ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰੈਸ ਦੀ ਆਜ਼ਾਦੀ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਪੱਤਰਕਾਰਾਂ ਦੇ ਝੂਠੇ ਪਰਚੇ ਦਰਜ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਤਰਕਾਰਾਂ ਦੇ ਝੂਠੇ ਪਰਚੇ ਦਰਜ ਕਰਨ ਕਰੋ! ਬੰਦ ਕਰੋ, ਬੰਦ ਕਰੋ! ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਨਾ ਬੰਦ ਕਰੋ! ਬੰਦ ਕਰੋ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਜਰੀਵਾਲ ਹਾਏ ਹਾਏ! ਹਾਏ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਹਾਏ ਹਾਏ ਹਾਏ! ਸਾਰੇ ਪਿੱਟੋ ਹਾਏ ਹਾਏ! ਹੇਠਾਂ ਬਹਿ ਜਾਓ। ਯਾਰ, ਹੇਠਾਂ ਉੱਤੇ ਹੀ ਆ, ਉੱਤੇ ਆ ਗਿਆ ਹੇਠਾਂ। ਇੱਧਰ ਪਾਸੇ ਜਾ। ਲਾ ਹੁਣ, ਤੂੰ ਲਾ ਹੁਣ।
ਆਪਦੇ
ਕੋਈ ਪੈਟਰੋਲ। ਇੱਧਰ ਨੂੰ ਮੂੰਹ ਕਰਕੇ ਲਾਓ, ਇੱਧਰ ਨੂੰ। ਉਹ ਡੱਬੀ ਗੱਲ ਪਿੱਛੇ ਲਾ ਦੇ। ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰਾ ਪ੍ਰੈਸ ਦੀ ਆਜ਼ਾਦੀ ਬਹਾਲ ਕਰੋ!
ਇਹ ਹੱਥ ਪਰਾਂ ਰੱਖ, ਹੱਥ।
ਸਿਰ 'ਚ ਪਾ ਦੇ।
ਬਹਾਲ ਕਰੋ!
ਓਏ, ਸਿਰ 'ਚ ਪਾ ਦੇ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰੇ ਪਿੱਟੋ ਹਾਏ ਹਾਏ! ਹਾਏ! ਪ੍ਰੈਸ ਦੀ ਆਜ਼ਾਦੀ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਝੂਠੇ ਪਰਚੇ ਬੰਦ ਕਰੋ!
ਹਾਂਜੀ ਸੋਹਲੀ ਸਾਹਿਬ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰਿਆ, ਇਹਦਾ ਕੀ ਕਾਰਨ ਹੈ ਜੀ, ਕਿਉਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਆਮ ਘਰ ਦਾ ਮੁੱਖ ਮੰਤਰੀ ਲੋਕਾਂ ਨੇ ਦੂਜੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਬਣਾਇਆ ਸੀ, ਉਹਦਾ ਕਾਰਨ ਇਹੀ ਸੀ ਕਿ ਅਸੀਂ ਸਰਕਾਰ ਨੂੰ ਰੋਲ ਮਾਡਲ ਬਣਾਈਏ, ਉਹ ਲੋਕਾਂ ਦੀ, ਆਮ ਲੋਕਾਂ ਦੀ ਸਰਕਾਰ ਆਵੇ ਜਿਹੜੀ ਸਾਰਾ ਸਾਫ਼ ਸੁਥਰਾ ਕੰਮ ਚਲਾਵੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਸਾਡੇ ਇਸ ਮੁੱਖ ਮੰਤਰੀ ਭਗਵੰਤ ਮਾਨ ਦੇ ਹੁੰਦਿਆਂ ਇੱਥੇ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਜਿਹੜਾ ਵੀ ਕੋਈ ਆਪਣੀਆਂ ਮੰਗਾਂ ਲੈ ਕੇ ਜਾਂਦਾ ਹੈ, ਉਹਨੂੰ ਇਹ ਪੁਲਿਸ ਤੰਤਰ ਦੇ ਨਾਲ ਕੁੱਟ ਕੇ ਦਬਾਇਆ ਜਾ ਰਿਹਾ ਹੈ। ਹੁਣ ਚੌਥਾ ਥੰਮ੍ਹ ਜਿਹੜਾ ਤੁਹਾਡਾ ਮੀਡੀਆ ਹੈ, ਮੀਡੀਆ ਵੀ ਇਹੀ ਕੰਮ ਕਰਦਾ ਸੀ, ਸੱਚ ਬੋਲ ਕੇ ਸਰਕਾਰ ਦੀਆਂ ਨਲਾਇਕੀਆਂ, ਕੀਤੀਆਂ ਗਲਤੀਆਂ ਸਾਹਮਣੇ ਲਿਆਉਂਦਾ ਸੀ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਮੁੱਖ ਮੰਤਰੀ ਨੇ ਹੁਣ ਵਾਢਾ ਧਰ ਲਿਆ ਕਿ ਜਿਹੜਾ ਪੱਤਰਕਾਰ ਲਿਖ ਕੇ ਪਾਉਂਦਾ ਹੈ, ਇਹਦੇ ਮੀਡੀਆ 'ਚ ਆਉਂਦਾ ਹੈ, ਉਸੇ ਤੇ ਪਰਚਾ ਦਰਜ ਕਰਕੇ ਉਹਨੂੰ ਦਬਕੇ ਮਾਰਦੇ, ਤੈਨੂੰ ਜੇਲ੍ਹ ਤੋਰਾਂਗੇ। ਅਕਾਲੀ ਦਲ ਸੁਤੰਤਰ ਬਿਲਕੁਲ ਇਹ ਧੱਕਾ ਬਰਦਾਸ਼ਤ ਨਹੀਂ ਕਰੂਗਾ।
ਇਹ ਜਿਹੜਾ ਪ੍ਰੈਸ ਹੈ, ਇਹ ਆਜ਼ਾਦੀ ਹੈ। ਇਹਨੇ ਦੇਸ਼ ਦੇ ਰਾਸ਼ਟਰਪਤੀ ਦੇ ਖਿਲਾਫ ਵੀ ਲਿਖਣਾ, ਪ੍ਰਧਾਨ ਮੰਤਰੀ ਦੇ ਖਿਲਾਫ ਵੀ ਲਿਖਣਾ। ਇੱਕ ਛੋਟਾ ਜਿਹਾ ਸੂਬੇ ਦਾ ਮੁੱਖ ਮੰਤਰੀ ਕਿਉਂ ਗੁੱਸਾ ਕਰਦਾ ਹੈ? ਤੁਹਾਡੇ ਖਿਲਾਫ ਤਾਂ ਲਿਖਣਾ ਹੀ ਲਿਖਣਾ ਮਿੱਤਰੋ, ਜੋ ਤੁਸੀਂ ਕੀਤਾ ਹੋਇਆ ਹੈ। 27 ਚ ਅਸੀਂ ਸਟੇਜਾਂ ਤੇ ਬੋਲਿਆ ਕਰਾਂਗੇ। ਹੁਣ ਮੀਡੀਆ ਰਾਹੀਂ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ, ਹੇਠੋਂ ਜ਼ਮੀਨ ਕਿਸੇ ਪਾਸੇ ਹੋਰ ਜਾ ਰਹੀ ਹੈ, ਇਸ ਕਰਕੇ ਹੁਣ ਇਹਨਾਂ ਤੇ ਗੁੱਸਾ ਨਾ ਕੱਢੋ, ਆਪਣੇ ਕੰਮਕਾਰ ਨੂੰ ਠੀਕ ਕਰੋ।
ਹੈਲੀਕਾਪਟਰ ਦੀ ਜਿਹੜੀ ਜਾਣਕਾਰੀ ਹੈ ਵੀ ਗੁੰਮਰਾਹ ਕੀਤਾ ਜਾ ਰਿਹਾ ਲੋਕਾਂ ਨੂੰ।
ਜਿਹੜਾ ਹੈਲੀਕਾਪਟਰ ਹੈ, ਇਹ ਕਿਹਨੂੰ ਨਹੀਂ ਪਤਾ ਹੈ ਕਿ ਮੁੱਖ ਮੰਤਰੀ ਜਹਾਜ਼ ਸਾਡਾ ਪੰਜਾਬ ਵਾਲਿਆਂ ਦਾ, ਸਾਡੇ ਕਰਜ਼ਾ ਚੜ੍ਹ ਕੇ ਸਾਡੇ ਜਹਾਜ਼ 'ਚ ਕੇਜਰੀਵਾਲ ਨੂੰ ਲੈ ਕੇ ਸਾਡਾ ਮੁੱਖ ਮੰਤਰੀ ਕਿਹੜੀ ਸਟੇਟ ਨਹੀਂ ਗਿਆ? ਕਿੰਨਿਆਂ ਕਿਤੇ ਪਰਚੇ ਦਰਜ ਕਰੂਗਾ? ਇਹ ਝੂਠ ਹੈ। ਇਹਦਾ ਕੱਲ੍ਹ ਨੂੰ ਆਰਟੀਆਈ ਰਾਹੀਂ ਕਢਾ ਕਢਾ ਕੇ ਲੋਕ ਤਾਂ ਹੀ ਖਬਰਾਂ ਲਾਉਂਦੇ ਨੇ, ਮੀਡੀਆ ਰਾਹੀਂ ਉਹ ਲੱਗਣੀਆਂ ਨੇ ਖਬਰਾਂ, ਹੋਰ ਅਸੀਂ ਆਵਾਜ਼ ਕਿੱਥੇ ਲੈ ਕੇ ਜਾਵਾਂਗੇ? ਮੁੱਖ ਮੰਤਰੀ ਜਾਂ ਦੂਜਿਆਂ ਤੇ ਲਾਉਂਦਾ ਰਿਹਾ, ਫਿਰ ਹੁਣ ਆਪਦੇ ਆਪ ਨੂੰ ਵੀ ਝੱਲੇ। ਹੁਣ ਇਹ ਕਹਿੰਦਾ ਰਿਹਾ ਵੀ ਬਾਦਲ ਦੀਆਂ ਫੋਟੋਆਂ ਪਤੀਲਿਆਂ ਤੇ ਨੇ, ਬਾਦਲ ਨੂੰ ਕਹਿੰਦਾ ਰਿਹਾ, ਢੀਂਡਸੇ ਉਹਨਾਂ ਨੂੰ ਕਹਿੰਦਾ ਰਿਹਾ। ਹੁਣ ਅੱਜ ਭਗਵੰਤ ਮਾਨ ਜੀ, ਤੁਹਾਡੀਆਂ ਫੋਟੋਆਂ ਕਿਹੜਾ ਮੋੜ ਰਹਿ ਗਿਆ, ਕਿਹੜੀ ਕਿਹੜੀ ਵਿਕਾਸ ਦੀ ਤੁਹਾਡੀ ਉਹ ਰਹਿ ਗਈ, ਕੋਈ ਵੀ ਸਕੀਮ ਜਿਹਦੇ ਤੇ ਤੁਹਾਡੀ ਫੋਟੋ ਨਹੀਂ ਆਉਂਦੀ? ਇਹਦੇ ਕਰਕੇ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਨੇ, ਖਾਣ ਨੂੰ ਹੋਰ।
ਜਿਹੜੇ ਲੀਡਰ ਪਹਿਲਾਂ ਕਹਿੰਦੇ ਹੁੰਦੇ ਨੇ, ਸੱਤਾ ਜਦੋਂ ਬਾਹਰ ਹੁੰਦੇ ਨੇ ਵੀ ਲੋਕਾਂ ਨੂੰ ਸਵਾਲ ਕਰੋ, ਮੁੱਖ ਮੰਤਰੀ ਕਹਿੰਦੇ ਸੀ, ਤੇ ਅੱਜ ਜਦ ਸੱਤਾ 'ਚ ਆ ਜਾਂਦਾ ਕੋਈ ਵੀ ਲੀਡਰ, ਫਿਰ ਉਹ ਕਹਿੰਦਾ ਵੀ ਜਿਹੜਾ ਹੈਗਾ ਉਹ ਪੱਤਰਕਾਰ ਨੇ ਜਿਹੜੇ ਉਹ ਸਵਾਲ ਨਾ ਕਰਨ।
ਸਾਡਾ ਇੱਕ ਕਲਚਰ ਹੈ, ਅਸੀਂ ਦੂਜੇ ਦੇ ਘਰੇ ਅੱਗ ਲੱਗ ਜੇ ਅਸੀਂ ਗਿੱਧਾ ਪਾਉਂਦੇ ਹੁੰਦੇ, ਹੱਸਦੇ ਹੁੰਦੇ ਆ। ਇਹੀ ਸਰਕਾਰਾਂ ਦਾ ਕੰਮ ਹੈ। ਅੱਜ ਸਾਡੇ ਮੁੱਖ ਮੰਤਰੀ ਦੇ ਘਰ ਨੂੰ ਜਦ ਆ ਰਹੀ ਹੈ ਜਾਂ ਸਾਡੇ ਮੁੱਖ ਮੰਤਰੀ ਤੇ ਲੋਕ ਅਟੈਕ ਕਰਦੇ ਨੇ, ਹੁਣ ਇਹ ਕਹਿ ਰਿਹਾ ਯਾਰ ਇਹ ਪੰਗੇ ਹੀ ਲੈ ਲਿਆ, ਲੋਕਾਂ ਨੂੰ ਜਗਾ ਕੇ, ਲੋਕਾਂ ਨੂੰ ਕਹਿ ਕੇ ਵੀ ਸਵਾਲ ਕਰਿਆ ਕਰੋ। ਇਹ ਤੁਹਾਡਾ ਕੀਤਾ ਹੋਇਆ। ਅਸੀਂ ਕਾਮਰੇਡ ਤਾਂ ਲੰਮੇ ਅਰਸੇ ਤੋਂ ਜਗਾ ਰਹੇ ਸੀ ਵੀ ਭਾਈ ਮੋੜਾਂ ਤੇ ਖੜ ਖੜ ਕੇ ਤੁਹਾਡਾ ਇਹ ਜਿਹੜੇ ਨੁਮਾਇੰਦੇ ਨੇ, ਇਹ ਤੁਹਾਡੇ ਨੌਕਰ ਨੇ, ਇਹਨਾਂ ਨੂੰ ਇੰਨੀ ਹਵਾ ਨਾ ਛਕਾਓ ਕਿ ਇਹ ਪੁਲਿਸ ਤੰਤਰ ਦੀ ਤਰ੍ਹਾਂ ਤੁਹਾਡੇ ਤੇ ਰੋਹਬ ਮਾਰਨ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਮੁੱਖ ਮੰਤਰੀ ਸਾਹਿਬ, ਆਪਾਂ ਹੀ ਲੋਕਾਂ ਨੂੰ ਜਗਾਇਆ, ਆਪਾਂ ਨੂੰ ਇਹ ਸਵਾਲ ਕਰਨਗੇ, ਝੱਲ ਲਿਆ ਕਰੋ, ਗੁੱਸਾ ਕਰਕੇ ਐਵੇਂ ਨਾ ਪੁਲਿਸ ਨੂੰ ਵਰਤੀ ਜਾਓ ਇਹੋ ਜਿਹੇ ਕੰਮ ਨੂੰ।
ਪੁਲਿਸ ਪੱਤਰਕਾਰ ਭਾਈਚਾਰੇ ਨੂੰ ਕੀ ਕਹੋ ਖਾਸ ਤੌਰ ਤੇ?
ਮੈਂ ਇਹ ਕਹੂੰਗਾ ਪੱਤਰਕਾਰਾਂ ਨੂੰ, ਵੀਰੋ ਸਮਾਂ ਆ ਗਿਆ, ਮੁੱਠੀ ਬੰਦ। ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਨਾਲ ਰਾਜਨੀਤੀ ਕਰੋ, ਮੁੱਠੀ ਦੀ ਤਰ੍ਹਾਂ ਐ ਇਕੱਠੇ ਹੋ ਜਾਓ। ਇਕੱਠੇ ਹੋ ਕੇ ਜਿਹੜਾ ਵੀ ਜਿਹਦੀ ਵੀ ਸਰਕਾਰ ਕਿਸੇ ਦੀ ਆ ਜੇ, ਚਾਹੇ ਹੁਣ ਭਗਵੰਤ ਮਾਨ ਹੈ, ਚਾਹੇ ਪਹਿਲੇ ਸੀ, ਜਿਹੜਾ ਵੀ ਤੁਹਾਡੇ ਥੰਮ ਨੂੰ ਹੱਥ ਪਾਉਂਦਾ, ਤੁਹਾਡੇ ਪੈਨ ਨੂੰ ਹੱਥ ਪਾਉਂਦਾ, ਤੁਹਾਡੀ ਆਵਾਜ਼ ਨੂੰ ਦਬਦਾ, ਉਹਦਾ ਠੋਕ ਕੇ ਵਿਰੋਧ ਕਰੋ ਤੇ ਠੋਕ ਕੇ ਲਿਖੋ। ਕਿੰਨਿਆਂ ਕੁ ਨੂੰ ਅੰਦਰ ਕਰ ਲੈਣਗੀਆਂ ਸਰਕਾਰਾਂ, ਕੁਝ ਨਹੀਂ ਹੋਣ ਲੱਗਾ।